ਜਪ ਰਸਨਾ ਨਾਲ ਕਰਨਾ ਹੈ, ਇੱਕ ਦੂਜੀ ਬੋ ਲੱਖ ਹੋਵੇ ਲੱਖ ਹੋਵੇ ਲਖ ਵੀਸ, ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼। ਔਰ ਫਿਰ ਹੋਰ ਸ਼ਬਦ ਵਿੱਚ ਵੀ ਸਤਿਗੁਰੂ ਐਸਾ ਕਹਿੰਦੇ ਨੇ, ਰਸਨਾ ਨਾਮ ਜਪੋ ਤਬ ਮਥੀਏ, ਇਨ ਬਿਦ ਅੰਮ੍ਰਿਤ ਪਾਓ। ਗਾਵੀਏ ਸੁਣੀਏ ਮਨ ਰਖੀਏ ਭਾਉ। ਜਪਣਾ ਰਸਨਾ ਨਾਲ ਹੈ, ਜਪਣਾ ਸੱਚ ਨੂੰ ਹੈ ਔਰ ਜਪਣਾ ਅੰਮ੍ਰਿਤ ਵੇਲੇ ਹੈ। ਅਗਰ ਕੋਈ ਇਹ ਜਪ ਜਾਰੀ ਰੱਖੇ ਅੰਮ੍ਰਿਤ ਵੇਲੇ, ਮਹਿਮਾ ਬੜੀ ਹੈ ਅੰਮ੍ਰਿਤ ਵੇਲੇ ਦੀ। ਸਤਿਗੁਰ ਆਪ ਕਹਿੰਦੇ ਨੇ, ਹਰ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾ। ਬੜੀ ਬਖਸ਼ਿਸ਼, ਬੜੀ ਰਹਿਮਤ ਹੈ। ਅਗਰ ਇਹ ਜਪ ਅੰਮ੍ਰਿਤ ਵੇਲੇ ਚੱਲਦਾ ਹੈ ਰਸਨਾ ਨਾਲ, ਤੇ ਜੈਸੇ ਕੱਲ ਦੱਸਿਆ ਸੀ, ਜ਼ਬਾਨ ਗਾਇਨ ਕਰੇ ਤੇ ਕੰਨ ਸੁਣਨ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਸ ਤਰ੍ਹਾਂ ਰਸਨਾ ਜਪਦੀ ਰਹੇ ਤੇ ਕੰਨ ਸੁਣਦੇ ਰਹਿਣ, ਸ਼ਬਦ ਕੰਨਾਂ ਰਾਹੀਂ ਅੰਦਰ ਪ੍ਰਵੇਸ਼ ਕਰੇਗਾ। ਜੈਸੇ ਛਕਿਆ ਹੋਇਆ ਭੋਜਨ ਜੋ ਮੂੰਹ ਦੇ ਰਾਹੀਂ ਛਕਿਆ ਜਾਂਦਾ ਹੈ, ਔਰ ਜੈਸੇ ਉਸ ਨੂੰ ਕੰਠ ਤੋਂ ਥੱਲੇ ਕਰਦੇ ਹਾਂ, ਇਹ ਕੁਝ ਸਮੇਂ ਬਾਅਦ ਫਿਰ ਪਚਦਾ ਹੈ, ਰਸ ਬਣਦਾ ਹੈ, ਖੂਨ ਬਣਦਾ ਹੈ, ਮਿੰਝ ਬਣਦਾ ਹੈ, ਮਾਸ ਬਣਦਾ ਹੈ। ਜਪਿਆ ਹੋਇਆ ਸ਼ਬਦ ਜੋ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰਦਾ ਹੈ, ਬਸ ਇਹੀ ਆਨੰਦ ਬਣ ਜਾਂਦਾ ਹੈ, ਇਹੀ ਸਮਾਧੀ ਬਣ ਜਾਂਦਾ ਹੈ, ਇਹੀ ਪਰਮ ਪ੍ਰਕਾਸ਼ ਬਣ ਜਾਂਦਾ ਹੈ, ਇਹੀ ਦੈਵੀ ਗੁਣ ਬਣ ਜਾਂਦਾ ਹੈ। ਛਕਿਆ ਹੋਇਆ ਭੋਜਨ ਕਦੋਂ ਖੂਨ ਬਣੇਗਾ ਇਹ ਪ੍ਰਮਾਤਮਾ ਨੂੰ ਪਤਾ ਹੈ, ਸਾਨੂੰ ਨਹੀਂ। ਸਾਡਾ ਕੰਮ ਹੈ ਭੋਜਨ ਛਕਣਾ, ਖੂਨ ਬਣਾਉਣਾ ਸਾਡੇ ਹੱਥ 'ਚ ਨਹੀਂ, ਇਹ ਪ੍ਰਭੂ ਆਪ ਬਣਾਉਂਦਾ ਹੈ। ਜਪ ਕਰਨਾ ਸਾਡਾ ਕੰਮ ਹੈ, ਇਹ ਜਪ ਸਮਾਧੀ ਬਣੇ, ਆਨੰਦ ਬਣੇ, ਇਹ ਅਕਾਲ ਪੁਰਖ ਦੇ ਹੱਥ ਵਿੱਚ, ਇਹ ਪ੍ਰਭੂ ਦੇ ਹੱਥ ਵਿੱਚ। ਇਸ ਵਾਸਤੇ ਦੁਨੀਆ ਭਰ ਦੇ ਸਮਾਧੀ ਲੀਨ ਮਹਾਪੁਰਸ਼ਾਂ ਨੇ ਇਹੀ ਆਖਿਆ, ਉਸ ਦੀ ਬਖਸ਼ਿਸ਼, ਉਸ ਦੀ ਰਹਿਮਤ, ਉਹਦੀ ਬਖਸ਼ਿਸ਼, ਉਹਦੀ ਰਹਿਮਤ। ਜਪ ਰਸਨਾ ਨਾਲ ਕਰਨਾ, ਜਪ ਅੰਮ੍ਰਿਤ ਵੇਲੇ ਕਰਨਾ ਔਰ ਜਪ ਸੱਚ ਦਾ ਕਰਨਾ ਹੈ। ਇਹ ਜਪ ਜਾਰੀ ਰਹੇ ਤਾਂ ਇੱਕ ਦਿਨ ਇਹ ਜਪ ਜਾਪ ਬਣ ਜਾਂਦਾ ਹੈ। ਤੁਸੀਂ ਆਖੋਗੇ ਜਾਪ ਦੇ ਤੇ ਜਪ ਦੇ ਵਿੱਚ ਅੰਤਰਾ ਕੀ ਹੈ? ਅੰਤਰ ਹੈ। ਜਪ ਰਸਨਾ ਕਰਦੀ ਹੈ, ਜਾਪ ਪ੍ਰਾਣਾਂ ਨਾਲ ਚੱਲਦਾ ਹੈ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁਰ ਜਨਮ ਨਾ ਆਵਾ। ਇਸ ਦਾ ਮੈਂ ਥੋੜਾ ਜਿਹਾ ਖੁਲਾਸਾ ਤੁਹਾਡੇ ਸਾਹਮਣੇ ਕਰਨਾ ਹੈ, ਔਰ ਜਿਹੜੇ ਕੋਈ ਥੋੜਾ ਬਹੁਤ ਅਭਿਆਸ ਕਰਦੇ ਹੋਣਗੇ ਉਹਨਾਂ ਦੀ ਸ਼ਾਇਦ ਇਸ ਵਿੱਚ ਰੁਚੀ ਹੋਵੇ। ਜਿਹੜੇ ਇਸ ਮਾਰਗ ਦੇ ਪਾਂਦੀ ਨਹੀਂ ਨੇ, ਇਸ ਮਾਰਗ ਦੇ ਚੱਲਣ ਦਾ ਸ਼ੌਕ ਵੀ ਨਹੀਂ ਹੈ, ਸ਼ਾਇਦ ਉਹਨਾਂ ਲਈ ਇਹ ਵਿਚਾਰ ਬਹੁਤੀ ਲਾਭਕਾਰੀ ਨਾ ਹੋਵੇ।
ਜੋ ਜਪ ਕਰਦੇ ਨੇ, ਜਪ ਕਰਨ ਦੀ ਤੜਪ ਰੱਖਦੇ ਨੇ, ਇਸ ਮਾਰਗ ਤੇ ਚਲੇ ਨੇ। ਜਪ ਜਾਪ ਬਣ ਜਾਂਦਾ ਹੈ, ਜਾਪ ਸ਼ਬਦ ਪ੍ਰਾਣਾਂ ਦੇ ਚ ਰਮ ਜਾਂਦਾ ਹੈ। ਅਸੀਂ ਜੋ ਬੋਲਦੇ ਪਏ ਹਾਂ ਪ੍ਰਾਣਾਂ ਕਰਕੇ ਬੋਲਦੇ ਪਏ ਹਾਂ। ਦੇਹੀ ਮਾਟੀ ਬੋਲੇ ਪਵਨ, ਸਵਾਸਾਂ ਕਰਕੇ ਪਏ ਬੋਲਦੇ ਹਾਂ। ਅਗਰ ਸਵਾਸ ਨਹੀਂ, ਦੇਖੋ ਲਾਸ਼ ਪਈ ਹੈ, ਮਿੱਟੀ ਦੀ ਢੇਰੀ ਪਈ, ਉਹਦੇ 'ਚ ਪਾਣੀ ਵੀ ਹੈ, ਮੁਰਦੇ 'ਚ ਪਾਣੀ ਵੀ ਪਿਆ, ਬੋਲਦਾ ਨਹੀਂ ਪਿਆ ਕਿਉਂਕਿ ਸਵਾਸ ਨਹੀਂ ਰਹੇ, ਪਵਨ ਨਹੀਂ ਰਹੀ, ਪ੍ਰਾਣ ਨਹੀਂ ਰਹੇ। ਬੋਲਦੇ ਤੇ ਪ੍ਰਾਣ ਨੇ, ਬੋਲਦੀ ਤੇ ਪਵਨ ਹੈ। ਦੇਹੀ ਮਾਟੀ ਬੋਲੇ ਪਵਨ, ਤੇ ਜਦ ਬੋਲਣਾ ਪਵਨ ਕਰਕੇ ਤਾਂ ਸਤਿਗੁਰੂ ਦੇਵ ਜੀ ਮਹਾਰਾਜ ਤੱਤਾਂ ਦੇ ਚੋਂ ਸਿਰਮੌਰ ਤੱਤ ਗੁਰੂ ਪਵਨ ਨੂੰ ਮੰਨਦੇ ਨੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਕਿਉਂਕਿ ਬੋਲਣਾ ਪਵਨ ਕਰਕੇ ਹੈ। ਜੈਸੇ ਸਵਾਸ ਕਰਕੇ ਹੀ ਅਸੀਂ ਬੋਲਦੇ ਹਾਂ, ਪਵਨ ਕਰਕੇ ਹੀ ਅਸੀਂ ਬੋਲਦੇ ਹਾਂ। ਵਾਹਿਗੁਰੂ ਵਾਹਿਗੁਰੂ ਜਦ ਇਸ ਤਰ੍ਹਾਂ ਕੋਈ ਜਪ ਕਰਦਾ ਹੈ ਤਾਂ ਨਾਭੀ ਤੇ ਚੋਟ ਪੈਂਦੀ ਹੈ। ਨਾਭ, ਜਿਸ ਦਾ ਇੱਕ ਨਾਮ ਦੇਸ਼ ਵਿੱਚ ਹੈ ਧੁਨੀ, ਤੇ ਧੁਨੀ ਦੇ ਅਖਰੀ ਅਰਥ ਕੀ ਨੇ? ਜਿੱਥੋਂ ਧੁਨ ਉੱਠਦੀ ਹੈ, ਜਿੱਥੋਂ ਆਵਾਜ਼ ਉੱਠਦੀ ਹੈ। ਇਹ ਜੋ ਜ਼ਬਾਨ ਬੋਲਦੀ ਪਈ ਹੈ, ਪਤਾ ਹੈ ਧੁਨ ਕਿੱਥੋਂ ਉੱਠਦੀ ਹੈ? ਨਾਭੀ ਤੋਂ ਉੱਠਦੀ ਹੈ, ਨਾਫ ਤੋਂ ਉੱਠਦੀ ਹੈ। ਇਸ ਵਾਸਤੇ ਇਸ ਦਾ ਨਾਂ ਹੈ ਧੁਨੀ। ਜਦ ਪਵਨ ਚੋਟ ਕਰਦੀ ਹੈ ਵਾਹਿਗੁਰੂ, ਜੈਸੇ ਪਵਨ ਚੋਟ ਕਰਦੀ ਹੈ ਔਰ ਜਿਤਨੀ ਜ਼ੋਰ ਦੀ ਚੋਟ ਕਰਦੀ ਹੈ, ਇਹ ਧੁਨੀ ਉੱਥੋਂ ਉੱਠਦੀ ਹੈ। ਜਿੱਥੋਂ ਉੱਠਦੀ ਹੈ ਉਹਦਾ ਨਾਂ ਹੀ ਧੁਨੀ ਪੈ ਗਿਆ। ਵੈਸੇ ਉਸ ਨੂੰ ਨਾਭ ਕਹਿੰਦੇ ਨੇ। ਨਾਭ, ਵਾਹਿਗੁਰੂ ਵਾਹਿਗੁਰੂ ਕਹਿੰਦੇ ਆ, ਉੱਥੇ ਚੋਟ ਪਹੁੰਚਦੀ ਹੈ। ਕਹਿੰਦੇ ਥੋੜੀ ਜਿਹਾ ਨਾਭ ਖੁੱਲਦੀ ਹੈ, ਉਹਦੇ ਚੋਂ ਆਵਾਜ਼ ਨਿਕਲਦੀ ਹੈ। ਉਸ ਆਵਾਜ਼ ਨੂੰ ਕਹਿੰਦੇ ਨੇ ਪਰਾ ਬਾਣੀ। ਉਹ ਫਿਰ ਹਿਰਦੇ ਤੱਕ ਪਹੁੰਚਦੀ, ਉਹਨੂੰ ਕਹਿੰਦੇ ਨੇ ਪਸੰਤੀ ਬਾਣੀ। ਉਹ ਕੰਠ ਤੱਕ ਪਹੁੰਚਦੀ, ਉਹਨੂੰ ਕਹਿੰਦੇ ਨੇ ਮਧਮਾ ਬਾਣੀ। ਉਹਨੂੰ ਜ਼ਬਾਨ ਬਿਆਨ ਕਰ ਦਿੰਦੀ, ਉਹਨੂੰ ਕਹਿੰਦੇ ਨੇ ਬੈਖਰੀ ਬਾਣੀ। ਜੋ ਜ਼ਬਾਨ ਬੋਲ ਰਹੀ ਹੈ, ਇਹ ਸਭ ਤੋਂ ਪਹਿਲੇ ਨਾਭੀ ਤੋਂ ਉੱਠੀ ਹੈ। ਥੋੜੀ ਜਿਹੀ ਨਾਭੀ ਖੁੱਲਦੀ ਹੈ ਚੋਟ ਨਾਲ, ਸ਼ਬਦ ਦੀ ਚੋਟ ਨਾਲ ਥੋੜੀ ਜਿਹੀ ਖੁੱਲਦੀ ਹੈ, ਉੱਥੋਂ ਇਹ ਧੁਨ ਉੱਠਦੀ ਹੈ। ਬਾਹਰੋਂ ਸ਼ਬਦ ਦੀ ਚੋਟ ਨਾਲ, ਬਾਹਰੋਂ ਪਵਨ ਦੀ ਚੋਟ ਨਾਲ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕਹਿੰਦੇ ਨੇ ਇੱਕ ਦਿਨ ਐਸਾ ਆਉਂਦਾ ਹੈ ਕਿ ਨਾਭ ਪੂਰੀ ਖੁੱਲ ਜਾਂਦੀ ਹੈ। ਤੇ ਜੈਸੇ ਖੁੱਲ ਜਾਂਦੀ ਹੈ ਤਾਂ ਫਿਰ ਜ਼ਬਾਨ ਦੁਆਰਾ ਵਾਹਿਗੁਰੂ ਵਾਹਿਗੁਰੂ ਆਖਣ ਦੀ ਲੋੜ ਨਹੀਂ ਪੈਂਦੀ, ਸਵਾਸਾਂ ਵਿੱਚ ਚੱਲ ਪੈਂਦਾ ਹੈ ਵਾਹਿਗੁਰੂ ਵਾਹਿਗੁਰੂ। ਇਸ ਦਾ ਜ਼ਿਕਰ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਸ਼ਬਦ ਤੇ ਪ੍ਰਾਣਾਂ 'ਚ ਵਸ ਗਿਆ ਹੈ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਬੋਲਣਾ ਸਾਨੂੰ ਪੈਂਦਾ ਹੈ, ਵਾਹਿਗੁਰੂ ਵਾਹਿਗੁਰੂ ਕਰਨ ਲਈ ਫੁਰਨੇ ਚਾਹੀਦੇ ਨੇ, ਸੋਚ ਚਾਹੀਦੀ ਹੈ, ਪਰ ਸਵਾਸ ਅਸੀਂ ਨਹੀਂ ਚਲਾ ਰਹੇ, ਇਹ ਤੇ ਆਟੋਮੈਟਿਕ ਨੇ, ਆਪਣੇ ਆਪ ਨੇ, ਪ੍ਰਭੂ ਦੇ ਹੱਥ 'ਚ ਹੈ। ਪ੍ਰਭ ਡੋਰੀ ਹਾਥ ਤੁਮਾਰੇ। ਸਵਾਸ ਅਸੀਂ ਨਹੀਂ ਚਲਾ ਰਹੇ, ਆਪਣੇ ਆਪ ਚੱਲ ਰਹੇ ਨੇ। ਜ਼ਬਾਨ ਨੂੰ ਚਲਾਉਣਾ ਪੈਂਦਾ, ਸਾਡੇ ਕੰਟਰੋਲ ਵਿੱਚ। ਬੋਲਣਾ ਨਹੀਂ ਬੋਲਣਾ ਤਾਂ ਰੁਕ ਜਾਣਾ ਹੈ। ਸਵਾਸ ਸਾਡੇ ਹੱਥ 'ਚ ਨਹੀਂ ਹੈ, ਆਪਣੇ ਆਪ ਚੱਲ ਰਹੇ ਨੇ। ਇਹ ਡੋਰੀ ਪ੍ਰਭੂ ਦੇ ਹੱਥ 'ਚ ਹੈ। ਇੱਕ ਐਸੀ ਅਵਸਥਾ ਬਣ ਜਾਂਦੀ ਹੈ, ਸ਼ਬਦ ਪ੍ਰਾਣਾਂ 'ਚ ਰਮ ਜਾਂਦਾ ਹੈ। ਤੋ ਸਵਾਸ ਆਪਣੇ ਆਪ ਪਏ ਚੱਲਦੇ ਨੇ, ਸ਼ਬਦ ਆਪਣੇ ਆਪ ਚੱਲਦਾ ਹੈ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਹੁਣ ਕੋਈ ਦਮ ਵਿਅਰਥ ਨਹੀਂ ਜਾਂਦਾ, ਹਰ ਦਮ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਚੱਲ ਰਿਹਾ। ਦੋ ਹਾਲਤਾਂ ਵਿੱਚ ਇਹ ਨਾਭੀ ਖੁੱਲਦੀ ਹੈ, ਇਹ ਧੁਨੀ ਪੂਰਨ ਖੁੱਲਦੀ ਹੈ, ਦੋ ਹਾਲਤਾਂ 'ਚ। ਇੱਕ ਕਹਿੰਦੇ ਨੇ ਜਦ ਮੌਤ ਚੋਟ ਕਰਦੀ ਹੈ, ਜਿਹਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਵੀ ਹੈ, ਆਜ ਕਾਲ ਖੁੱਲੈ ਤੇਰੀ ਗਾਂਠੜੀ, ਇਕਾਗਰਤਾ ਵਿੱਚ ਅੱਜ ਕੱਲ੍ਹ ਦੇ ਵਿੱਚ ਇਹ ਤੇਰੀ ਗੰਢ ਖੁੱਲਣ ਵਾਲੀ ਹੈ। ਜਦ ਮੌਤ ਚੋਟ ਕਰਦੀ ਹੈ ਤੇ ਮੌਤ ਸਭ ਤੋਂ ਵੱਡੀ ਚੋਟ ਹੈ, ਬਹੁਤ ਵੱਡਾ ਆਪਰੇਸ਼ਨ ਹੈ, ਪ੍ਰਕਿਰਤੀ ਕਰਦੀ ਹੈ। ਸਾਰੇ ਸਰੀਰ ਦੇ ਚੋਂ ਪ੍ਰਾਣ ਤੇ ਚੇਤਨਾ ਜੀਵ ਨੂੰ ਕੱਢ ਕੇ ਕਿਸੇ ਹੋਰ ਸਰੀਰ ਦੇ ਵਿੱਚ ਪਾਉਣਾ ਹੈ, ਬਹੁਤ ਵੱਡਾ ਆਪਰੇਸ਼ਨ ਹੈ। ਇਹ ਛੋਟੇ ਮੋਟੇ ਆਪਰੇਸ਼ਨ ਨੇ ਕਿ ਕਿਸੇ ਦਾ ਇੱਕ ਗੁਰਦਾ ਕੱਢ ਕੇ ਦੂਸਰੇ ਦੇ ਅੰਦਰ ਪਾਉਣਾ, ਇੱਕ ਨਸ ਨੂੰ ਕੱਢ ਕੇ ਦੂਸਰੇ ਦੇ ਜੋ ਹੈ ਪਾਉਣਾ, ਇਹ ਛੋਟੇ ਮੋਟੇ ਆਪਰੇਸ਼ਨ ਨੇ। ਔਰ ਆਪਰੇਸ਼ਨ ਜਦ ਡਾਕਟਰ ਵੀ ਕਰਦਾ ਹੈ ਤਾਂ ਮਰੀਜ਼ ਨੂੰ ਬੇਹੋਸ਼ ਕਰ ਦਿੰਦਾ ਹੈ। ਆਤਮਾ ਇੱਕ ਸਰੀਰ ਦੇ ਚੋਂ ਕੱਢ ਕੇ ਦੂਸਰੇ ਸਰੀਰ ਦੇ ਵਿੱਚ ਪਾਣੀ ਹੈ ਤਾਂ ਮੌਤ ਦੇ ਸਮੇਂ ਮਨੁੱਖ ਬੇਹੋਸ਼ ਹੋ ਜਾਂਦਾ ਹੈ। ਕੁਦਰਤ ਵੀ ਬੇਹੋਸ਼ ਕਰ ਦਿੰਦੀ ਹੈ, ਪ੍ਰਕਿਰਤੀ ਵੀ ਬੇਹੋਸ਼ ਕਰਦੀ ਹੈ, ਵਰਨਾ ਪੀੜਾ ਮਨੁੱਖ ਸਹਾਰ ਨਹੀਂ ਸਕੇਗਾ ਕਿ ਸਾਰੇ ਸਰੀਰ ਦੇ ਚੋਂ ਪ੍ਰਾਣ ਨਿਕਲਣ ਤੇ ਮਨੁੱਖ ਤੇ ਫਿਰ ਬਹੁਤ ਤੜਪਦਾ ਹੈ। ਪ੍ਰਕਿਰਤੀ ਬੇਹੋਸ਼ ਕਰ ਦਿੰਦੀ ਹੈ। ਜੈਸੇ ਚੀਰਾ ਫਾੜੀ ਕਰਨੀ ਹੈ, ਆਪਰੇਸ਼ਨ ਕਰਨਾ, ਡਾਕਟਰ ਬੇਹੋਸ਼ ਕਰ ਦਿੰਦਾ ਹੈ, ਉਹ ਮਹਾ ਡਾਕਟਰ ਜੋ ਪ੍ਰਮਾਤਮਾ ਹੈ ਉਹ ਵੀ ਮਨੁੱਖ ਨੂੰ ਬੇਹੋਸ਼ ਕਰ ਦਿੰਦਾ ਹੈ। ਜਦ ਇਹ ਬਹੁਤ ਵੱਡਾ ਆਪਰੇਸ਼ਨ ਕਰਦਾ ਹੈ, ਇੱਕ ਸਰੀਰ ਦੇ ਚੋਂ ਆਤਮਾ ਕੱਢ ਕੇ ਹੁਣ ਦੂਸਰੇ 'ਚ ਪਾਉਣੀ ਹੈ, ਇੱਥੋਂ ਪ੍ਰਾਣ ਕੱਢ ਕੇ ਹੁਣ ਦੂਸਰੇ 'ਚ ਪਾਉਣਾ, ਢਾਂਚਾ ਦੂਸਰਾ ਬਣੇਗਾ।
ਇਹ ਪ੍ਰਕਿਰਤੀ ਇੱਕ ਬਹੁਤ ਵੱਡਾ ਆਪਰੇਸ਼ਨ ਕਰਦੀ ਹੈ। ਮੌਤ ਦੇ ਸਮੇਂ ਨਾਭੀ ਤੇ ਚੋਟ ਪਹੁੰਚਦੀ ਹੈ ਔਰ ਜਿਉਂ ਨਾਭੀ ਪੂਰੀ ਖੁੱਲਦੀ ਹੈ, ਇਹ ਧੁਨੀ ਪੂਰੀ ਖੁੱਲਦੀ ਹੈ, ਇਹ ਗੰਢ ਪੂਰੀ ਖੁੱਲਦੀ ਹੈ, ਤੇ ਸਰੀਰ ਦੀ ਜਿਹੜੀ ਹਾਲਤ ਬਣਦੀ ਹੈ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਸ ਦਾ ਜ਼ਿਕਰ ਕੀਤਾ ਹੈ। ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸੇ। ਹੱਥ ਮਰੋੜੇ, ਜਦ ਪ੍ਰਾਣ ਨਿਕਲਦੇ ਨਾ ਤੇ ਗੰਢ ਖੁੱਲਦੀ ਹੈ, ਇੰਜ ਮੁੱਠੀਆਂ ਬੰਦ ਹੁੰਦੀਆਂ ਮਰਦੇ ਹੋਏ ਬੰਦੇ ਦੀ, ਦੰਦ ਵੱਜਦੇ ਨੇ, ਸਰੀਰ ਦੇ ਉੱਤੇ ਕੰਬਣੀ ਛਿੜ ਜਾਂਦੀ ਹੈ। ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸੇ, ਸਰੀਰ ਦੇ ਉੱਤੇ ਇੱਕ ਸਿਆਹੀ ਦੌੜ ਜਾਂਦੀ ਹੈ ਤੇ ਫਿਰ ਸਰੀਰ ਚਿੱਟਾ ਹੋ ਜਾਂਦਾ, ਖੂਨ ਪਾਣੀ ਹੋ ਜਾਂਦਾ ਹੈ। ਅੰਤਿਮ ਸਮੇਂ ਇਹ ਹਾਲਤ ਹੁੰਦੀ ਹੈ। ਇੱਕ ਤੇ ਉਹ ਹਾਲਤ ਹੈ ਕਿ ਮੌਤ ਨਾਭੀ ਤੇ ਚੋਟ ਕਰਦੀ ਹੈ ਤੇ ਨਾਭ ਪੂਰੀ ਖੁੱਲ ਜਾਂਦੀ ਹੈ। ਇੱਕ ਕੋਈ ਜਪ ਕਰ ਰਿਹਾ ਹੈ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕਿਸੇ ਦਿਨ ਐਸੀ ਘਟਨਾ ਘਟਦੀ ਹੈ ਕਿ ਚੋਟ ਪੂਰੀ ਲੱਗਦੀ ਹੈ ਨਾਭੀ ਤੇ, ਨਾਭ ਪੂਰੀ ਖੁੱਲ ਜਾਂਦੀ ਹੈ, ਗੰਢ ਪੂਰੀ ਖੁੱਲ ਜਾਂਦੀ ਹੈ ਜੀਵਦਿਆਂ ਜੀ। ਉਹ ਉਦੋਂ ਖੁੱਲਦੀ ਹੈ ਜਦ ਮਨੁੱਖ ਮਰਨ ਲੱਗਦਾ ਹੈ ਔਰ ਖੁੱਲਦਿਆਂ ਮਰ ਜਾਂਦਾ ਹੈ। ਪਰ ਕੋਈ ਜਪ ਕਰ ਰਿਹਾ ਹੈ ਕਿ ਜਪ ਦੁਆਰਾ ਜਦ ਇਹ ਗੰਢ ਖੁੱਲਦੀ ਹੈ ਤਾਂ ਨਵੀਂ ਜ਼ਿੰਦਗੀ ਮਿਲ ਜਾਂਦੀ ਹੈ। ਇਹ ਜੀਵਨ ਤੇ ਮਰ ਜਾਂਦਾ ਹੈ, ਨਵੀਂ ਜ਼ਿੰਦਗੀ ਮਿਲ ਜਾਂਦੀ ਹੈ। ਧਾਰਮਿਕ ਬੰਦੇ ਦਾ ਇੱਕ ਨਾਮ ਹੈ ਦਵਿਜ, ਦੂਜਾ ਜਨਮ। ਇਹਦਾ ਹੁਣ ਹੋਰ ਜਨਮ ਹੋ ਗਿਆ, ਇਸੇ ਜਨਮ ਦੇ ਚੋਂ ਹੋਰ ਜਨਮ ਹੋ ਗਿਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ 'ਚ ਵੀ ਬਾਤ ਹੈ, ਸਤਿਗੁਰ ਕੇ ਜਨਮੇ ਗਵਨ ਮਿਟਾਇਆ। ਗੁਰੂ ਦੇ ਘਰ ਜਨਮ ਹੋ ਗਿਆ, ਜਨਮ ਮਰਨ ਮਿਟ ਗਿਆ। ਜੀਵਦਿਆਂ ਜੀ ਗੰਢ ਖੁੱਲ ਗਈ ਹੈ ਤੇ ਜੀਵਨ ਮੁਕਤ ਹੈ, ਜਨਮ ਮਰਨ ਤੋਂ ਰਹਿਤ ਹੋ ਗਿਆ। ਪਰ ਖੁੱਲੀਏ ਮੌਤ ਦੇ ਸਮੇਂ, ਅੰਤਿਮ ਸਮੇਂ, ਇਹ ਫਿਰ ਕਿਸੇ ਹੋਰ ਜਨਮ ਵਿੱਚ ਪੈ ਗਿਆ। ਇਹ ਤੇ ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਜੈਸੇ ਇਹ ਜਪ ਕਰਦੇ ਆ ਨਾਭ ਖੁੱਲਦੀ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਔਰ ਨਾਭੀ ਦੇ ਪੂਰਨ ਖੁੱਲਣ ਦਾ ਜੋ ਹੈ ਪਹਿਚਾਣ ਕੀ ਹੈ, ਸਵਾਸਾਂ ਦੇ ਸ਼ਬਦ ਰਮ ਜਾਂਦਾ ਹੈ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ।
ਕਲਗੀਧਰ ਪਿਤਾ ਜ਼ਫਰਨਾਮੇ ਦੀ ਬਾਣੀ ਦੇ ਰਾਹੀਂ ਔਰੰਗਜ਼ੇਬ ਨੂੰ ਉਪਦੇਸ਼ ਕਰਦਿਆਂ ਹੋਇਆਂ ਕਹਿੰਦੇ ਨੇ, ਲਬਾ ਲੱਬੇ ਕੁਨ ਦਮ ਬਦਮ ਨੋਸ਼ ਕੁਨ, ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਐ ਔਰੰਗਜ਼ੇਬ, ਤੇਰੇ ਦਮਾਂ ਦੇ ਪਿਆਲੇ ਖਾਲੀ ਨੇ, ਤੇਰੇ ਦਮਾਂ ਵਿੱਚ ਕੁਝ ਵੀ ਨਹੀਂ, ਖਾਲੀ, ਤੇਰੇ ਦਮਾਂ ਵਿੱਚ ਅੱਲਾਹੂ ਨਹੀਂ ਹੈ, ਤੇਰੇ ਦਮਾਂ ਵਿੱਚ ਖੁਦਾ ਨਹੀਂ ਹੈ। ਪਿਆਲੇ ਤੇਰੇ ਖਾਲੀ ਨੇ ਤੇ ਪਿਆਲੇ ਨੇ, ਇੰਨੇ ਕੀਮਤੀ ਪਿਆਲੇ ਨੇ, ਇਹਨੂੰ ਆਬੇ ਹਯਾਤ ਨਾਲ ਭਰ ਲੈ, ਅੰਮ੍ਰਿਤ ਨਾਲ ਭਰ ਲੈ, ਖਾਲੀ ਨੇ, ਇਹ ਦਮ ਤੇਰੇ ਖਾਲੀ ਜਾ ਰਹੇ ਨੇ, ਕੁਝ ਵੀ ਨਹੀਂ ਇਹਨਾਂ 'ਚ। ਲਬਾ ਲੱਬੇ ਕੁਨ ਦਮ ਬਦਮ ਨੋਸ਼ ਕੁਨ, ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਦਿਨ ਨੰਦ ਲਾਲ ਤੇ ਪ੍ਰਸ਼ਨ ਕੀਤਾ, ਭਾਈ ਸਾਹਿਬ, ਕਦੀ ਕੋਈ ਐਸਾ ਕੰਮ ਵੀ ਤੁਹਾਥੋਂ ਹੋਇਆ ਕਿ ਕੰਮ ਕਰਨ ਤੋਂ ਬਾਅਦ, ਹੋ ਜਾਣ ਤੋਂ ਬਾਅਦ ਤੁਹਾਨੂੰ ਪਸ਼ਚਾਤਾਪ ਹੋਇਆ ਹੋਵੇ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ, ਮੈਥੋਂ ਕਿਉਂ ਹੋ ਗਿਆ? ਕਿਆ ਐਸੀ ਵੀ ਕੋਈ ਭੁੱਲ ਹੋਈ ਹੈ? ਕਿਆ ਜ਼ਿੰਦਗੀ ਵਿੱਚ ਤੁਹਾਡੇ ਕੋਲ ਐਸਾ ਵੀ ਕੋਈ ਕੰਮ ਹੋਇਆ ਹੈ ਕਿ ਤੁਹਾਨੂੰ ਬਾਅਦ ਵਿੱਚ ਬੜਾ ਪਸ਼ਚਾਤਾਪ ਕਰਨਾ ਪੈ ਰਿਹਾ ਹੋਵੇ? ਹੱਥ ਜੋੜ ਕੇ ਨੰਦ ਲਾਲ ਨੇ ਕਿਹਾ, ਪਾਤਸ਼ਾਹ, ਐਸਾ ਕੰਮ ਰੋਜ਼ ਹੋ ਜਾਂਦਾ ਹੈ ਔਰ ਰੋਜ਼ ਮੈਨੂੰ ਪਸ਼ਚਾਤਾਪ ਕਰਨਾ ਪੈਂਦਾ ਹੈ। ਕਹਿੰਦੇ ਨੇ ਇੱਕ ਦਫਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਹੈਰਾਨ ਹੋ ਗਏ, ਇਹ ਅਨੰਨ ਭਗਤ ਹੈ, ਇਹ ਬ੍ਰਹਮ ਗਿਆਨੀ ਹੈ, ਇਹ 52 ਕਵੀਆਂ ਦੇ ਚੋਂ ਸਿਰਮੌਰ ਕਵੀ ਹੈ, ਇਹ ਮਹਾਨ ਸੇਵਾਦਾਰ ਹੈ, ਗਿਆਨੀ ਹੈ, ਇਹ ਐਸਾ ਕਹਿੰਦਾ ਹੈ ਕਿ ਪਾਤਸ਼ਾਹ, ਐਸੀ ਭੁੱਲ ਮੈਥੋਂ ਰੋਜ਼ ਹੋ ਜਾਂਦੀ ਹੈ, ਐਸਾ ਕਰਮ ਮੈਥੋਂ ਰੋਜ਼ ਹੋ ਜਾਂਦਾ ਹੈ ਔਰ ਪਸ਼ਚਾਤਾਪ ਵੀ ਮੈਨੂੰ ਬਾਰ-ਬਾਰ ਕਰਨਾ ਪੈਂਦਾ ਹੈ। ਸਤਿਗੁਰੂ ਨੇ ਪੁੱਛ ਹੀ ਲਿਆ, ਅੱਛਾ ਦੱਸ, ਐਸਾ ਕਿਹੜਾ ਕੰਮ ਹੈ ਜਿਹੜਾ ਤੇਥੋਂ ਰੋਜ਼ ਹੋ ਜਾਂਦਾ ਹੈ ਤੇ ਤੈਨੂੰ ਪਸ਼ਚਾਤਾਪ ਵੀ ਰੋਜ਼ ਕਰਨਾ ਪੈਂਦਾ ਹੈ, ਪਛਤਾਣਾ ਵੀ ਰੋਜ਼ ਪੈਂਦਾ ਹੈ, ਐਸਾ ਕਿਹੜਾ ਕੰਮ ਹੈ? ਨੰਦ ਲਾਲ ਹੱਥ ਜੋੜ ਕੇ ਕਹਿੰਦੇ ਨੇ, ਵਾਏ ਬਰਨਫਸੇ ਕੇ ਬੇਹੂਦਾ ਗੁਯਸਤ ਅਲ ਗਿਆਜ਼ ਅਜ਼ ਗਫਲਤੇ ਮਾ ਅਲ ਗਿਆਜ਼। ਐ ਮੇਰੇ ਪਾਤਸ਼ਾਹ, ਜਿਹੜਾ ਦਮ ਤੇਰੀ ਯਾਦ ਤੋਂ ਬਿਨਾਂ ਲੰਘ ਜਾਂਦਾ ਹੈ, ਉਸ ਗੁਜ਼ਰੇ ਦਮ ਦਾ ਮੈਨੂੰ ਅਫਸੋਸ ਬੜਾ ਹੁੰਦਾ ਹੈ, ਪਸ਼ਚਾਤਾਪ ਬੜਾ ਹੁੰਦਾ ਹੈ, ਦੁੱਖ ਬੜਾ ਹੁੰਦਾ ਹੈ। ਤੇ ਰੋਜ਼ ਕਈ ਦਮ ਅਕਾਰਤ ਚਲੇ ਜਾਂਦੇ ਨੇ, ਰੋਜ਼ ਮੇਰੇ ਦਮ ਵਿਅਰਥ ਚਲੇ ਜਾਂਦੇ ਨੇ, ਵਿਅਰਥ ਦੀ ਗੱਲਾਂ ਵਿੱਚ, ਵਿਅਰਥ ਦੀ ਭੁੱਲਾਂ ਵਿੱਚ, ਵਿਅਰਥ ਦੇ ਵਿਚਾਰਾਂ ਵਿੱਚ, ਵਿਅਰਥ ਦੇ ਕਾਰੋਬਾਰਾਂ ਵਿੱਚ ਦਮ ਲੰਘ ਜਾਂਦੇ। ਪਾਤਸ਼ਾਹ, ਮੈਨੂੰ ਪਸ਼ਚਾਤਾਪ ਵੀ ਰੋਜ਼ ਹੁੰਦਾ ਹੈ। ਵਾਏ ਬਰਨਫਸੇ ਕਿ ਬੇਹੂਦਾ ਗੁਯਸਤ ਅਲ ਗਿਆਜ਼ ਅਜ਼ ਗਫਲਤੇ ਮਾ ਅਲ ਗਿਆਜ਼। ਨੰਦ ਲਾਲ ਜਪ ਨਹੀਂ ਕਰ ਰਹੇ, ਜਾਪ ਕਰਨੇ ਉਹਨਾਂ ਦੇ ਪ੍ਰਾਣਾਂ 'ਚ ਚੱਲਦਾ ਹੈ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁਰ ਜਨਮ ਨਾ ਆਵਾਂ। ਭੋਜਨ ਦੀ ਬੁਰਕੀ ਪਹਿਲੇ ਤੇ ਮੂੰਹ 'ਚ ਹੀ ਪਾਣੀ ਪਏਗੀ, ਫਿਰ ਥੱਲੇ ਕਰਨੀ ਪਏਗੀ। ਇਹ ਫਿਰ ਪਚ ਕੇ ਖੂਨ ਬਣੇਗੀ, ਰਸ ਬਣੇਗੀ, ਇੰਦਰੀਆਂ ਦੀ ਸ਼ਕਤੀ ਬਣੇਗੀ, ਮਾਸ ਬਣੇਗੀ, ਮਿੰਝ ਬਣੇਗੀ, ਚਰਬੀ ਬਣੇਗੀ। ਇਹ ਅਗਲੀ ਗੱਲ ਹੈ, ਪਹਿਲੇ ਤਾਂ ਮੂੰਹ 'ਚ ਪਾਣੀ ਪਏਗੀ। ਵਾਹਿਗੁਰੂ ਮੰਤਰ ਪਹਿਲੇ ਤੇ ਰਸਨਾ ਨਾਲ ਹੀ ਜਪਣਾ ਪਏਗਾ, ਅਗਲੀਆਂ ਸਟੇਜਾਂ ਆਪਣੇ ਆਪ ਬਣਨਗੀਆਂ, ਉਹ ਸਾਡੇ ਹੱਥ 'ਚ ਨਹੀਂ ਹੈ। ਭੋਜਨ ਮੂੰਹ ਦੇ 'ਚ ਪਾਣਾ, ਛਕਣਾ ਸਾਡਾ ਕੰਮ ਹੈ, ਇਹਨੂੰ ਖੂਨ ਬਣਾਉਣਾ ਪਰਮਾਤਮਾ ਦਾ ਕੰਮ ਹੈ, ਸਾਡਾ ਕੰਮ ਨਹੀਂ। ਮੈਂ ਆਪਣੀ ਜ਼ਿੰਦਗੀ 'ਚ ਦੋ ਬੱਚੇ ਦੇਖੇ ਨੇ, ਇੱਕ ਟਾਟਾ ਨਗਰ, ਇੱਕ ਦੇਹਰਾਦੂਨ। ਦੇਹਰਾਦੂਨ ਦਾ ਬੱਚਾ ਡਾਕਟਰ ਦਾ ਹੀ ਬੱਚਾ ਹੈ। ਉਹਨਾਂ ਨੂੰ ਮਹੀਨੇ ਦੇ ਮਹੀਨੇ ਓਪਰਾ ਖੂਨ ਚੜਾਉਣਾ ਪੈਂਦਾ। ਰੋਟੀ ਖਾਂਦੇ ਨੇ, ਖੂਨ ਨਹੀਂ ਬਣਦਾ। ਦੁੱਧ ਪੀਂਦੇ ਨੇ, ਫਰੂਟ ਖਾਂਦੇ ਨੇ, ਖੂਨ ਨਹੀਂ ਬਣਦਾ। ਦੇਹਰਾਦੂਨ ਦਾ ਜਿਹੜਾ ਬੱਚਾ ਹੁਣ ਮੇਰੇ ਖਿਆਲ 8-9 ਸਾਲ ਦਾ ਹੋਵੇਗਾ, ਟਾਟਾ ਨਗਰ ਵਾਲਾ 10-11 ਸਾਲ ਦਾ ਹੈ। ਮਾਂ ਬਾਪ ਇੱਕ ਦਿਨ ਮੇਰੇ ਅੱਗੋਂ ਰੋਏ, ਕਹਿੰਦੇ ਨੇ, ਗਿਆਨੀ ਜੀ, ਮਹੀਨੇ ਦੇ ਮਹੀਨੇ ਓਪਰਾ ਖੂਨ ਚੜਾਉਣਾ ਪੈਂਦਾ ਹੈ ਇਸ ਨੂੰ, ਔਰ ਡਾਕਟਰ ਕਹਿੰਦੇ ਨੇ ਜਿਸ ਮਹੀਨੇ ਖੂਨ ਨਹੀਂ ਚੜਾਓਗੇ ਮਰ ਜਾਏਗਾ, ਨਹੀਂ ਰਹੇਗਾ। ਖਾਂਦਾ ਹੈ, ਅਸੀਂ ਸਭ ਕੁਝ ਖਿਲਾਉਂਦੇ ਹਾਂ, ਖੂਨ ਨਹੀਂ ਬਣਦਾ। ਔਰ ਦੇਹਰਾਦੂਨ ਦਾ ਬੱਚਾ ਇੱਕ ਆਈ ਸਪੈਸ਼ਲਿਸਟ ਹੈ, ਡਾਕਟਰ ਬੜਾ ਚੋਟੀ ਦਾ, ਉਹਦਾ ਲੜਕਾ ਹੈ। ਉਹਨੇ ਅਖੰਡ ਪਾਠ ਰਖਾਇਆ। ਉਹਨੇ ਕਿਹਾ, ਗਿਆਨੀ ਜੀ, ਇਹ ਦੁਬਿਧਾ ਹੈ, ਮੈਂ ਡਾਕਟਰ ਹਾਂ, ਪਰ ਮੇਰਾ ਬੱਚਾ ਹੈ ਔਰ ਇੱਕੋ ਹੀ ਬੱਚਾ ਹੈ, ਸਭ ਕੁਝ ਛਕਦਾ, ਦਿੰਦੇ ਅਸੀਂ, ਖੂਨ ਨਹੀਂ ਬਣਦਾ, ਓਪਰਾ ਖੂਨ ਚੜਾਉਂਦੇ ਹਾਂ ਤਾਂ ਇਹ ਜ਼ਿੰਦਾ ਹੈ। ਇਸ ਤਰ੍ਹਾਂ ਦੇ ਮਰੀਜ਼ ਮੈਂ ਆਪਣੀ ਜ਼ਿੰਦਗੀ 'ਚ ਸਿਰਫ ਦੋ ਦੇਖੇ ਨੇ, ਨਹੀਂ ਬਣਦਾ। ਪਰ ਐਸੇ ਤੇ ਮੈਂ ਲੱਖਾਂ ਹੀ ਦੇਖੇ ਨੇ, ਜਪ ਤੇ ਕਰਦੇ ਨੇ, ਜਾਪ ਨਹੀਂ ਬਣਦਾ। ਰਸਨਾ ਨਾਲ ਤੇ ਜਪ ਲੈਂਦੇ ਨੇ, ਪ੍ਰਾਣਾਂ ਵਿੱਚ ਨਹੀਂ ਹੈ, ਪ੍ਰਾਣ ਖਾਲੀ ਨੇ, ਸਵਾਸਾਂ ਵਿੱਚ ਕੁਝ ਵੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕਦੇ ਕਦਾਈ ਕੋਈ ਐਸੇ ਮਰੀਜ਼ ਦੇਖਣ ਨੂੰ ਮਿਲਦੇ ਨੇ, ਇੱਕ ਦੋ, ਜੋ ਭੋਜਨ ਛਕਦੇ ਨੇ ਤੇ ਖੂਨ ਨਹੀਂ ਬਣਦਾ। ਐਸੇ ਮਰੀਜ਼ਾਂ ਨਾਲ ਸਾਰਾ ਸੰਸਾਰ ਭਰਿਆ ਪਿਆ, ਗੁਰਦੁਆਰੇ, ਮੰਦਰ, ਚਰਚ, ਮਸਜਿਦਾਂ, ਜੋ ਜਪ ਤੇ ਕਰਦੇ ਨੇ, ਜਾਪ ਨਹੀਂ ਬਣਦਾ। ਭੋਜਨ ਖੂਨ ਨਾ ਬਣੇ ਤਾਂ ਸਮਝ ਲੈਣਾ ਤਨ ਦੇ ਵਿੱਚ ਕੁਝ ਨੁਕਸ ਹੈ। ਭਜਨ ਜਪ ਜਾਪ ਨਾ ਬਣੇ ਤਾਂ ਸਮਝ ਲੈਣਾ ਮਨ ਦੇ ਵਿੱਚ ਕੁਝ ਵਿਕਾਰ ਨੇ, ਕੋਈ ਨੁਕਸ ਹੈ, ਕੋਈ ਗੱਲ ਹੈ, ਕੋਈ ਗਲਤ ਵਾਸ਼ਨਾ ਹੈ, ਕੋਈ ਗਲਤ ਸੋਚਣੀ ਹੈ, ਕੋਈ ਗਲਤ ਚਾਹਤ ਹੈ। ਜਪ ਜਾਪ ਬਣ ਜਾਂਦਾ ਹੈ, ਜਾਪ ਬੈਰਾਗ ਬਣ ਜਾਂਦਾ ਹੈ। ਬੈਰਾਗ ਮਨੁੱਖ ਨੂੰ ਇੰਜ ਦਿਸਦਾ ਹੈ ਆਪਣਾ ਅੰਤ, ਕਾਲ, ਕਾਲ ਅਕਾਲ ਦੇ ਨੇੜੇ ਹੈ, ਅੰਤ ਬੇਅੰਤ ਦੇ ਨੇੜੇ ਹੈ। ਔਰ ਕਹਿੰਦੇ ਨੇ ਜਦ ਮਨੁੱਖ ਨੂੰ ਜੀਵਦਿਆਂ ਜੀ ਆਪਣਾ ਅੰਤ ਦਿਖਾਈ ਦੇਵੇ, ਉਹ ਆਪਣੇ ਹੱਥਾਂ ਪੈਰਾਂ ਤੇ ਇੰਦਰੀਆਂ ਨੂੰ ਕਾਬੂ 'ਚ ਰੱਖਦਾ ਹੈ। ਬੇਅੰਤ ਨੇੜੇ, ਜਿਸ ਨੂੰ ਅੰਤ ਹੀ ਆਪਣਾ ਚੇਤੇ ਨਹੀਂ ਆ ਰਿਹਾ, ਮੁਸ਼ਕਿਲ ਉਹ ਬੇਅੰਤ ਦੇ ਚ ਲੀਨ ਹੋ ਸਕੇ। 80 ਸਾਲ ਦਾ ਬੁੱਢਾ ਹੋ ਗਿਆ, ਅਜੇ ਵੀ ਜਨਮ ਦਿਨ ਮਨਾ ਰਿਹਾ ਹੈ, ਮਰਨ ਦਿਨ ਕਦੋਂ ਮਨਾਵੇਗਾ? ਸਤਿਗੁਰ ਤੇ ਕਹਿੰਦੇ ਨੇ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਏ ਸਭਨ ਕੀ ਰੇਨ ਕਾ, ਤੋ ਆਓ ਹਮਾਰੇ ਪਾਸ। ਤੂੰ 80 ਸਾਲ ਦਾ ਬੁੱਢਾ ਹੋ ਕੇ ਵੀ ਜਨਮ ਦਿਨ ਮਨਾ ਰਿਹਾ, ਅਜੇ ਵੀ ਜਨਮ ਨਾਲ ਜੁੜਿਆ ਹੈ, ਮਰਨ ਨਾਲ ਕਦੋਂ ਜੁੜੇਗਾ? ਕਹੋ ਕਬੀਰ ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਕਬੀਰ ਕਹਿੰਦੇ ਅਸੀਂ ਤੇ ਮਰਨਾ ਕਬੂਲ ਕਰ ਲਿਆ। ਉਹ ਬਾਰ-ਬਾਰ ਮਰਦੇ ਨੇ ਜੋ ਮਰਨਾ ਨਹੀਂ ਕਬੂਲ ਕਰਦੇ। ਅਸੀਂ ਮਰਨਾ ਕਬੂਲ ਕਰ ਲਿਆ, ਹੁਣ ਬਾਰ-ਬਾਰ ਨਹੀਂ ਮਰਾਂਗੇ, ਗੱਲ ਖਤਮ। ਕਹੋ ਕਬੀਰ ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਬੈਰਾਗ ਪੈਦਾ ਹੋ ਜਾਂਦਾ ਹੈ ਜੇ ਮਰਨਾ ਦਿਖਾਈ ਦੇ ਜਾਏ, ਜੀਵਨ ਦੇ ਵਿੱਚ ਅੰਤ ਦਿਖਾਈ ਦੇ ਜਾਏ, ਸਭ ਕੁਝ ਅੰਤ ਹੈ। ਤੀਸਰੀ ਬਾਣੀ 10 ਸਵਈਏ, ਬਹੁਤ ਲੰਬਾ ਚੌੜਾ ਖੁਲਾਸਾ ਮੈਂ ਨਹੀਂ ਕਰਦਾ, ਇੱਕ ਸਵਈਆ ਤੁਹਾਡੇ ਸਾਹਮਣੇ ਰੱਖਾਂ। ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਉਤੰਗ ਸੁਰੰਗ ਸਵਾਰੇ, ਕੋਟ ਤੁਰੰਗ ਕੁਰੰਗ ਸੇ ਕੂਦਤ ਪੌਨ ਕੇ ਗੌਨ ਕੋ ਜਾਤ ਨਿਵਾਰੇ, ਭਾਰੀ ਭੁਜਾਨ ਕੇ ਭੂਪ ਬਲੀ ਬਿਦ ਨਿਆਵਤ ਸੀਸ ਨ ਜਾਤ ਵਿਚਾਰੇ, ਏਤੇ ਭੈ ਤੋ ਕਹਾਂ ਭੈ ਭੂਪਤ, ਅੰਤ ਕੋ ਨਾਂਗੇ ਹੀ ਪਾਏ ਪਧਾਰੇ। ਇਸ ਤਰ੍ਹਾਂ ਦੇ ਰਾਜੇ ਮਹਾਰਾਜੇ ਮਹਾਨ ਕਿੱਥੇ ਚਲੇ ਗਏ, ਜਿਨ੍ਹਾਂ ਦੀ ਐਸੀ ਸ਼ਾਨ ਸ਼ੌਕਤ ਸੀ, ਖਾਕ ਹੋ ਗਏ, ਚਲੇ ਗਏ ਅੰਤ ਦੀ ਗੋਦ ਵਿੱਚ, ਚਲੇ ਗਏ ਕਾਲ ਦੀ ਗੋਦ ਵਿੱਚ। ਜੈਸੇ ਕੋਈ ਜਪ ਕਰਦਾ ਹੈ, ਜਪ ਜਾਪ ਬਣਦਾ ਹੈ, ਤੇ ਜਾਪ ਵਿੱਚ ਮਨੁੱਖ ਨੂੰ ਆਪਣਾ ਅੰਤ ਦਿਖਾਈ ਦਿੰਦਾ ਹੈ ਬਾਰ ਬਾਰ। ਐਸਾ ਮਨੁੱਖ ਭੁੱਲ ਕੇ ਵੀ ਜਨਮ ਦਿਨ ਨਹੀਂ ਮਨਾਏਗਾ, ਉਹਨੂੰ ਮਰਨ ਦਿਨ ਨੇੜੇ ਦਿਖਾਈ ਦਿੰਦਾ। ਅੰਦਰ ਬੈਰਾਗ, ਅੰਦਰ ਤੜਪਣਾ ਕਿ ਹੇ ਪ੍ਰਭੂ ਅੰਤ ਤੋਂ ਪਹਿਲੇ ਤੇਰਾ ਮਿਲਣ ਹੋ ਜਾਏ। ਉਹ ਤੜਪਦਾ ਹੈ। ਬਿਰਹਾ, ਬੈਰਾਗ। ਬਿਰਹਾ ਇੱਕ ਅਗਨ ਹੈ, ਬੈਰਾਗ ਇੱਕ ਅਗਨੀ ਹੈ। ਤੇ ਬਾਬਾ ਫਰੀਦ ਕਹਿੰਦੇ ਨੇ ਤੇ ਸੁਲਤਾਨ ਹੈ। ਬਿਰਹਾ ਬਿਰਹਾ ਆਖੀਏ, ਬਿਰਹਾ ਤੂੰ ਸੁਲਤਾਨ, ਫਰੀਦਾ ਜਿਤ ਤਨ ਬਿਰਹੇ ਨਾ ਉਪਜੇ, ਸੋ ਤਨ ਜਾਨ ਮਸਾਨ। ਹੈਰਾਨਗੀ ਵੀ ਜਿੱਥੇ ਬਿਰਹਾ ਨਹੀਂ ਪੈਦਾ ਹੋਇਆ, ਸਮਝ ਲਓ ਉਹ ਸ਼ਮਸ਼ਾਨ ਘਾਟ ਹੈ। ਕਿਉਂ? ਮਨੁੱਖ ਦਾ ਹਿਰਦਾ ਅੱਗ ਤੋਂ ਖਾਲੀ ਨਹੀਂ ਰਹਿ ਸਕਦਾ, ਨਾ ਮਨੁੱਖ ਦਾ ਤਨ, ਨਾ ਮਨੁੱਖ ਦਾ ਮਨ। ਤਨ ਵਿੱਚ ਜਠਰ ਅਗਨੀ ਹੈ, ਤਨ ਨੂੰ ਜ਼ਿੰਦਾ ਰੱਖਦੀ ਹੈ। ਮਰੇ ਹੋਏ ਦੀ ਪਹਿਚਾਣ ਕੀ? ਵੀ ਠੰਡਾ ਪੈ ਗਿਆ, ਹੱਥ ਪੈਰ ਠੰਡੇ, ਗੱਲ ਖਤਮ।
ਮਨ ਵਿੱਚ ਅਗਨੀ ਹੈ ਤ੍ਰਿਸ਼ਨਾ ਦੀ, ਮਨ ਜ਼ਿੰਦਾ ਹੈ। ਇਸ ਅਗਨੀ ਨੂੰ ਬਦਲਣਾ ਹੈ ਬਿਰਹੇ ਅਗਨ ਦੇ ਵਿੱਚ, ਬੈਰਾਗ ਦੀ ਅਗਨੀ ਦੇ ਵਿੱਚ। ਤ੍ਰਿਸ਼ਨਾ ਦੀ ਅਗਨ ਸਾਰੇ ਗੁਣਾਂ ਨੂੰ ਜਲਾ ਕੇ ਖਾਕ ਕਰ ਦਿੰਦੀ ਹੈ। ਤ੍ਰਿਸ਼ਨਾਲੂ ਮਨੁੱਖ ਦੇ ਅੰਦਰ ਕੋਈ ਗੁਣ ਨਹੀਂ ਹੁੰਦਾ, ਚਾਹੇ ਉਹ ਕਿਤਨਾ ਦਾਰਸ਼ਨਿਕ ਹੋਵੇ, ਗਿਆਨੀ ਹੋਵੇ, ਮਹਾਨ ਹੋਵੇ, ਪਾਠੀ ਹੋਵੇ, ਅਗਰ ਅੰਦਰ ਤ੍ਰਿਸ਼ਨਾ ਹੈ ਤਾਂ ਯਕੀਨ ਜਾਣੋ ਕੋਈ ਗੁਣ ਨਹੀਂ ਹੋਵੇਗਾ। ਤ੍ਰਿਸ਼ਨਾ ਇੱਕ ਐਸੀ ਅੱਗ ਹੈ, ਜਲਾ ਕੇ ਖਾਕ ਕਰ ਦਿੰਦੀ, ਕੁਝ ਵੀ ਨਹੀਂ ਰਹਿਣ ਦਿੰਦੀ। ਜਪ ਜਦ ਜਾਪ ਬਣ ਜਾਂਦਾ ਹੈ ਤਾਂ ਜਾਪ ਕਰਕੇ ਤ੍ਰਿਸ਼ਨਾ ਅਗਨ ਬਿਰਹੇ ਅਗਨ ਦੇ ਵਿੱਚ ਬਦਲ ਜਾਂਦੀ ਹੈ, ਬੈਰਾਗ ਦੀ ਅਗਨ। ਬੈਰਾਗ ਦੀ ਅਗਨ, ਬਿਰਹੇ ਦੀ ਅਗਨ ਸਾਰੇ ਔਗਣਾਂ ਨੂੰ ਜਲਾ ਕੇ ਖਾਕ ਕਰ ਦਿੰਦੀ ਹੈ। ਤ੍ਰਿਸ਼ਨਾਲੂ ਦੇ ਵਿੱਚ ਕੋਈ ਗੁਣ ਨਹੀਂ ਆਉਂਦਾ, ਬਿਰਹੀ ਦੇ ਵਿੱਚ ਕੋਈ ਔਗਣ ਨਹੀਂ ਆਉਂਦਾ। ਇਹ ਵੀ ਮੈਂ ਅਰਜ਼ ਕਰਦਾ, ਬਿਰਹੀ ਮਨੁੱਖ ਦੇ ਵਿੱਚ ਕੋਈ ਔਗਣ ਨਹੀਂ ਆਉਂਦਾ। ਤ੍ਰਿਸ਼ਨਾਲੂ ਬਾਰ-ਬਾਰ ਪਦਾਰਥਾਂ ਲਈ ਤੜਪਦਾ ਹੈ, ਬਿਰਹੀ ਬਾਰ-ਬਾਰ ਪ੍ਰਮਾਤਮਾ ਲਈ ਤੜਪਦਾ ਹੈ। ਤੂੰ ਮੇਰੇ, ਉਹ ਵੀ ਤੜਪਦਾ ਹੈ। ਤੜਪਣਾ ਦੋਹਾਂ ਕੋਲ ਹੈ, ਸ਼ਾਇਦ ਬੈਰਾਗੀ ਕੋਲ ਜ਼ਿਆਦਾ ਤੜਪਣਾ ਹੋਵੇ। ਔਰ ਇਸ ਦਾ ਬੜਾ ਭਾਰੀ ਜ਼ਿਕਰ ਇਸ ਵਕਤ ਸਮਾਂ ਨਹੀਂ, ਮੈਂ ਇਸ ਨੂੰ ਖੁਲਾਸਾ ਕਰਾਂ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਹੋ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹੇ ਚੱਲੇ ਜੋ। ਹਿਰਦਾ ਤੜਪਦਾ ਹੈ, ਹਿਰਦੇ 'ਚ ਬਿਰਹਾ ਹੈ। ਨੰਦ ਲਾਲ ਤੇ ਇੱਕ ਸ਼ਰਤ ਲਾਉਂਦੇ ਨੇ, ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨਾ ਗੀਰਦ। ਐ ਆਸ਼ਿਕ, ਐ ਪ੍ਰੇਮੀ, ਤੂੰ ਉਮੀਦ ਦਾ ਬੂਟਾ ਲਾਇਆ, ਇਹਨੂੰ ਮਿਲਾਪ ਦਾ ਫਲ ਨਹੀਂ ਲੱਗੇਗਾ। ਭਾਈ ਸਾਹਿਬ ਭਾਈ ਨੰਦ ਲਾਲ, ਦੀਵਾਨੇ ਗੋਇਆ, ਭਾਈ ਸਾਹਿਬ ਭਾਈ ਨੰਦ ਲਾਲ, ਇਹਨਾਂ ਦੀਆਂ 7 ਕਿਤਾਬਾਂ ਨੇ, 7 ਗ੍ਰੰਥ ਨੇ। ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਗ੍ਰੰਥ ਜਿਸ ਦਾ ਨਾਮ ਨੰਦ ਲਾਲ ਨੇ ਬੰਦਗੀ ਨਾਮਾ ਰੱਖਿਆ ਸੀ, ਸਤਿਗੁਰ ਨੇ ਕਿਹਾ ਜ਼ਿੰਦਗੀ ਨਾਮਾ ਹੈ, ਜਿਹੜਾ ਪੜ੍ਹੇਗਾ ਉਹਨੂੰ ਰੂਹਾਨੀ ਜ਼ਿੰਦਗੀ ਮਿਲੇਗੀ। ਭਾਈ ਸਾਹਿਬ ਭਾਈ ਨੰਦ ਲਾਲ। ਭਾਈ ਸਾਹਿਬ ਕਹਿੰਦੇ ਨੇ, ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨਾ ਗੀਰਦ। ਸਮਰ ਕਹਿੰਦੇ ਨੇ ਫਲ ਨੂੰ। ਐ ਪ੍ਰੇਮੀ, ਤੂੰ ਉਮੀਦ ਦਾ ਬੂਟਾ ਲਾਇਆ ਹੈ, ਇਹਨੂੰ ਮਿਲਾਪ ਦਾ ਫਲ ਨਹੀਂ ਲੱਗੇਗਾ, ਹਰਗਿਜ਼ ਨਹੀਂ ਲੱਗੇਗਾ। ਕਿਉਂ? ਕਿਉਂ ਨਹੀਂ ਲੱਗੇਗਾ? ਅਜ਼ ਆਬ ਅਸ਼ਕ ਮੈਜਗਾਂ ਤਾ ਸਬਜ਼ ਤਰ ਨਾ ਬਾਸ਼ਦ। ਤੂੰ ਅੱਖਾਂ ਦਾ ਪਾਣੀ ਇਸ ਉਮੀਦ ਦੇ ਬੂਟੇ ਦੇ ਉੱਤੇ ਪਾਇਆ ਨਹੀਂ, ਤੂੰ ਤੜਪਿਆ ਤੇ ਹੈ ਨਹੀਂ, ਤੂੰ ਅੱਖਾਂ ਦਾ ਜਲ ਤੇ ਇਸ ਬੂਟੇ 'ਚ ਪਾਇਆ ਹੀ ਨਹੀਂ, ਕਿੱਥੇ ਮਿਲਾਪ ਦਾ ਫਲ ਲੱਗੇਗਾ? ਭਾਈ ਗੁਰਦਾਸ ਜੀ ਨੇ ਇਸ ਸੰਬੰਧ ਜਿਹੜੇ ਜਿਹੜੇ ਸਵਈਏ ਲਿਖੇ ਨੇ, ਯਕੀਨ ਜਾਣੋ ਆਦਮੀ ਹੈਰਾਨ ਹੋ ਜਾਂਦਾ ਹੈ। ਪ੍ਰਸੂਤ ਦੀ ਪੀੜਾ ਤੋਂ ਲੰਘੇ ਬਿਨਾਂ ਕੋਈ ਇਸਤਰੀ ਮਾਂ ਨਹੀਂ ਬਣ ਸਕਦੀ, ਬਿਰਹੇ ਦੀ ਪੀੜਾ ਤੋਂ ਲੰਘੇ ਬਿਨਾਂ ਕੋਈ ਮਨੁੱਖ ਬ੍ਰਹਮ ਗਿਆਨੀ ਨਹੀਂ ਬਣ ਸਕਦਾ, ਭਗਤ ਨਹੀਂ ਬਣ ਸਕਦਾ।
ਇੱਕ ਤਨ ਦੇ ਚੋਂ ਦੂਸਰੇ ਤਨ ਨੂੰ ਜਨਮ ਦੇਣਾ ਹੈ, ਪ੍ਰਸੂਤ ਦੀ ਪੀੜਾ ਤੋਂ ਲੰਘਣਾ ਪਏਗਾ। ਆਪਣੇ ਮਨ ਦੇ ਚੋਂ ਪਰਮਾਤਮਾ ਨੂੰ ਜਨਮ ਦੇਣਾ ਹੈ ਤਾਂ ਬਹੁਤ ਵੱਡੀ ਬਿਰਹੇ ਦੀ ਪੀੜਾ ਚੋਂ ਲੰਘਣਾ ਪਏਗਾ। ਇੱਕ ਰੱਬੀ ਨਹੀਂ। ਔਰ ਇਸ ਸੰਬੰਧ ਵਿੱਚ ਬਿਰਹੇ ਦੀ ਪੀੜਾ ਗੁਰੂ ਗ੍ਰੰਥ ਸਾਹਿਬ ਵਿੱਚ ਬੜੇ ਸ਼ਬਦ ਨੇ ਇਸ ਸੰਬੰਧ ਵਿੱਚ। ਗੁਰੂ ਅਰਜਨ ਦੇਵ ਜੀ ਦੇ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਾਹਿਬ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਸ਼ਲੋਕ ਮੈਂ ਤੁਹਾਡੇ ਸਾਹਮਣੇ ਰੱਖਾਂ। ਸੁਣ ਨਾਹਿ ਪਿਆਰੇ, ਪਹਿਲੇ ਪਾਤਸ਼ਾਹ ਮਹੱਲਾ ਪਹਿਲਾ, ਸੁਣ ਨਾਹਿ ਪਿਆਰੇ ਏਕ ਬੇਨੰਤੀ ਮੇਰੀ, ਤੂੰ ਨਿਜ ਘਰ ਵਸੀਅੜਾ ਹਉ ਰੁੱਲ ਭਸਮੇ ਢੇਰੀ। ਹੇ ਪ੍ਰਭੂ, ਤੂੰ ਤੇ ਆਪਣੇ ਨਿਜ ਘਰ ਵਿੱਚ ਬਿਰਾਜਮਾਨ ਹੈ, ਅਸੀਂ ਤੈਨੂੰ ਲੱਭ ਲੱਭ ਕੇ ਭਸਮ ਹੋ ਗਏ, ਢਹਿ ਢੇਰੀ ਹੋ ਗਏ, ਹਿਰਦਾ ਤੜਪ ਤੜਪ ਕੇ ਢਹਿ ਢੇਰੀ ਹੋ ਗਏ। ਧੰਨ ਗੁਰੂ ਨਾਨਕ। ਸੁਪਨੇ ਆਇਆ ਵੀ ਗਿਆ, ਮੈਂ ਜਲ ਭਰਿਆ ਰੋਏ, ਆਏ ਨ ਸਕਾਂ ਤੁਝ ਕਨ ਪਿਆਰੇ, ਭੇਜ ਨ ਸਕਾਂ ਕੋਈ। ਇਹ ਬਿਰਹੇ ਦੀ ਪੀੜ ਹੈ। ਔਰ ਬਹੁਤ ਸਾਰੇ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ। ਜਪ ਜਾਪ ਬਣ ਜਾਂਦਾ ਹੈ, ਜਾਪ ਬੈਰਾਗ ਬਣ ਜਾਂਦਾ ਹੈ, ਬਿਰਹਾ ਬਣ ਜਾਂਦਾ ਹੈ, ਹਿਰਦਾ ਤੜਪਦਾ ਹੈ। ਇਸੇ ਹੀ ਤੜਪੇ ਹਿਰਦੇ ਚੋਂ, ਇਸੇ ਹੀ ਬੈਰਾਗੀ ਹਿਰਦੇ ਚੋਂ ਨਿਕਲਦੀ ਹੈ ਅਰਦਾਸ। ਤੋ ਚੌਥੀ ਬਾਣੀ ਹੈ ਚੌਪਈ ਅਰਦਾਸ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿਤ ਕੀ ਇੱਛਾ, ਤਉ ਚਰਨਨ ਮਨ ਰਹਿ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਹੇ ਪ੍ਰਭੂ, ਇਹ ਚਿੱਤ ਤੇਰੇ ਚਰਨਾਂ 'ਚ ਜੁੜਿਆ ਰਹੇ, ਤੇਰਾ ਮਿਲਾਪ ਬਣਿਆ ਰਹੇ। ਅਰਦਾਸ ਜਪ ਜਾਪ ਬਣ ਜਾਂਦਾ ਹੈ, ਜਾਪ ਬੈਰਾਗ ਬਣ ਜਾਂਦਾ ਹੈ, ਬੈਰਾਗ ਅਰਦਾਸ ਬਣ ਜਾਂਦਾ ਹੈ। ਔਰ ਉਸ ਬੈਰਾਗੀ ਹਿਰਦੇ 'ਚ ਜਦ ਅਰਦਾਸ ਨਿਕਲਦੀ ਹੈ, ਅਰਦਾਸ ਕਦੇ ਵਿਅਰਥ ਨਹੀਂ ਜਾਂਦੀ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਉਹੀ ਅਰਦਾਸ ਆਨੰਦ ਦੀ ਪ੍ਰਾਪਤੀ ਕਰਾ ਦਿੰਦੀ ਹੈ ਔਰ ਮਨੁੱਖ ਦੀ ਰਸਨਾ ਤੋਂ ਨਿਕਲ ਜਾਂਦਾ ਹੈ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਦੀ ਪ੍ਰਾਪਤੀ ਹੋ ਗਈ ਕਿਉਂਕਿ ਪ੍ਰਭੂ ਦੀ ਪ੍ਰਾਪਤੀ ਹੋ ਗਈ, ਸੂਰਜ ਦੀ ਪ੍ਰਾਪਤੀ ਹੋ ਗਈ ਕਿਉਂਕਿ ਚਾਨਣੇ ਦੀ ਪ੍ਰਾਪਤੀ ਹੋ ਗਈ ਹੈ, ਆਨੰਦ ਦੀ ਪ੍ਰਾਪਤੀ ਹੋ ਗਈ ਹੈ, ਇਸ ਵਾਸਤੇ ਪ੍ਰਭੂ ਦੀ ਪ੍ਰਾਪਤੀ ਹੋ ਗਈ ਹੈ, ਗੁਰੂ ਦਾ ਮਿਲਨ ਹੋ ਗਿਆ ਹੈ। ਜਪ ਜਾਪ ਬਣ ਜਾਂਦਾ ਹੈ, ਜਾਪ ਬੈਰਾਗ ਬਣ ਜਾਂਦਾ ਹੈ, ਬੈਰਾਗ ਅਰਦਾਸ ਬਣ ਜਾਂਦਾ ਹੈ, ਅਰਦਾਸ ਆਨੰਦ ਬਣ ਜਾਂਦਾ ਹੈ।